ਜਲੰਧਰ ਦੇ ਮਸ਼ਹੂਰ ਯੂਟਿਊਬਰ ਦੇ ਘਰ ਪਾਕਿਸਤਾਨ ਬੈਠੇ ਗੈਂਗਸਟਰ ਨੇ ਹਮਲਾ ਕਰਵਾ ਦਿੱਤਾ ਹੈ। ਪੁਲਿਸ ਨਾਲ ਗੱਲਬਾਤ ਕਰਦੇ ਉਹਨਾਂ ਨੇ ਦੱਸਿਆ ਕਿ ਸਵੇਰੇ ਦਸ ਵਜੇ ਦੇ ਕਰੀਬ ਜਾਣਕਾਰੀ ਮਿਲੀ ਸੀ ਕਿ ਜਲੰਧਰ ਦੇ ਰਾਏਪੁਰ ਦੇ ਮਸ਼ਹੂਰ ਯੂਟਿਊਬਰ ਰੋਜਨ ਸੰਧੂ ਦੇ ਘਰ ਦੇ ਬਾਹਰ ਕਿਸੇ ਅਣਪਛਾਤੇ ਵਿਅਕਤੀ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਵੀ ਬਣ ਗਿਆ ਹੈ। ਪਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਾਰੀ ਚੀਜ਼ਾਂ ਨੂੰ ਦੇਖਿਆ ਗਿਆ ਤੇ ਲੋਕਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਉਹਨਾਂ ਦੀ ਸੁਰੱਖਿਆ ਉਹਨਾਂ ਦੇ ਹੱਥ ਦੇ ਵਿੱਚ ਹੈ। ਸੁਣੋ ਹੋਰ ਕੀ ਕੁਝ ਕਹਿਣਾ ਯੂਟਿਊਬਰ ਦਾ।
ਹਾਂਜੀ ਭਾਜੀ, ਮੇਰਾ ਨਾਮ ਨਵਦੀਪ ਸਿੰਘ ਸੰਧੂ ਆ, ਠੀਕ ਹੈ। ਉੱਦਾਂ ਮੈਨੂੰ ਰੋਜਰ ਸੰਧੂ ਦੇ ਨਾਂ ਤੋਂ ਜਾਣਦੇ, ਮੈਂ ਰੋਸਟਿੰਗ ਕਰਦਾ, ਸੋਸ਼ਲ ਮੀਡੀਆ ਇਨਫਲੂਐਂਸਰ ਹਾਂ ਜੀ। ਇਹ ਇਹ ਅੱਜ ਜਿੱਦਾਂ ਕਿ ਪਤਾ ਨਹੀਂ ਜੋ ਹਾਦਸਾ ਹੋਇਆ ਆ, ਕਿਸੇ ਨੇ ਇਹ ਦਾ ਕੀ ਕਹਿੰਦੇ ਨੇ ਲਿੱਤਾ ਕਿ ਵੀ ਅਸੀਂ ਕੀਤਾ ਆ। ਉਹ ਸਿਰਫ ਔਰ ਸਿਰਫ ਫੇਮ ਦੇ ਲਈ ਕਰਦਾ ਪਿਆ ਜੀ, ਝੂਠ ਬੋਲਦਾ ਪਿਆ ਜੀ ਕਿ ਮੈਂ ਇਸਲਾਮ ਨੂੰ ਟਾਰਗੇਟ ਕੀਤਾ। ਮੈਂ ਇਸਲਾਮ ਨੂੰ ਕਿੱਦਾਂ ਟਾਰਗੇਟ? ਮੈਂ ਤਾਂ ਮਸਜਿਦਾਂ ਬਣਾਉਂਦਾ ਫਿਰਦਾ ਪਾਕਿਸਤਾਨ 'ਚ। ਮੈਂ ਤੁਹਾਨੂੰ ਵੀਡੀਓਆਂ ਭੇਜ ਦਿੰਦਾ, ਰੋਜ਼ਰ ਅਸੀਲ ਫਾਰਮ ਇਨ ਪਾਕਿਸਤਾਨ ਸਰਚ ਕਰੋ। ਬੱਚੀਆਂ ਦੇ ਵਿਆਹ ਕਰਾਉਂਦੇ ਆ ਪਾਕਿਸਤਾਨੀਆਂ ਦੇ, ਇੱਥੇ ਪਾਕਿਸਤਾਨੀ ਇੱਧਰ ਇੰਡੀਅਨ ਕੁੜੀਆਂ ਦੇ ਵਿਆਹ ਕਰਾਉਂਦੇ ਆ, ਹੈਨਾ? ਸੋ ਉਹ ਐਵੇਂ ਸਿਰਫ ਔਰ ਸਿਰਫ ਲੋਕਾਂ ਨੂੰ ਭੜਕਾਉਣ ਦਾ ਮਾਰਾ, ਸਿਰਫ ਕਿ ਵੀ ਲੋਕੀ ਉਹਦੇ ਨਾਲ ਹੋਣ, ਮੁਸਲਮਾਨ ਉਹਦੇ ਨਾਲ ਜੁੜਨ, ਇਸ ਕਰਕੇ ਉਹ ਇਹ ਕੰਮ ਕਰਦਾ ਪਿਆ। ਅਸਲ 'ਚ ਗੱਲ ਪੁੱਠੀ ਹੈ। ਇਹਨਾਂ ਦੇ ਗਰੁੱਪ ਵਾਲਿਆਂ ਨੇ ਗੁਰੂਆਂ ਪੀਰਾਂ ਨੂੰ ਗਲਤ ਬੋਲਿਆ, ਗੁਰੂਆਂ ਪੀਰਾਂ ਦੀ ਗਾਲਾਂ ਕੱਢੀਆਂ, ਗੁਰੂਆਂ ਪੀਰਾਂ ਨੂੰ ਇਹਨਾਂ ਨੇ ਸਭ ਕੁਝ ਕੀਤਾ, ਗੰਦੀਆਂ ਗੰਦੀਆਂ ਫੋਟੋਆਂ ਬਣਾਈਆਂ, ਅੱਜ ਵੀ ਚੱਲਦੀਆਂ ਆ, ਠੀਕ ਆ। ਇਲਜ਼ਾਮ ਸਾਡੇ ਤੇ ਪਾਉਣ, ਮਤਲਬ ਕਿ ਆਪ ਕਰਕੇ ਤੇ ਇਲਜ਼ਾਮ ਸਾਡੇ ਤੇ, ਸਿਰਫ ਫੇਮ ਦੇ ਲਈ ਹੋਣ ਡਿਆ ਜੀ ਕਿ ਇਹਨਾਂ ਦਾ ਧੰਦਾ ਚੱਲੇ, ਹੋਰ ਕੁਝ ਨਹੀਂ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਸਰ?
ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ?
ਪਤਾ ਨਹੀਂ ਜੀ, ਆ ਪੰਜਾਬ ਪੁਲਿਸ ਹੁਣ ਹੈਂਡਲ ਕਰਦੀ ਪਈ ਹੈ ਇਹਨਾਂ ਨੂੰ।
ਤੁਹਾਡੇ ਘਰ ਤੁਹਾਡੇ ਘਰ ਤੇ ਸੀਗਾ, ਕਿੰਨੇ ਵਜੇ ਹੋਇਆ ਹੈਗਾ ਬਲਾਸਟ?
ਸਰ, ਮੈਨੂੰ ਤਾਂ ਪਤਾ ਵੀ ਨਹੀਂ ਕਿ ਵੀ ਇਹ ਕੀ ਹੈ, ਮੈਨੂੰ ਤਾਂ ਪਤਾ ਨਹੀਂ। ਮੇਰੇ ਲਈ ਤੇ ਭਾਵੇਂ ਅਮਰੂਦ ਹੀ ਸੱਟਿਆ ਕਿਸੇ ਨੇ।
ਆਈ ਕੋਈ?
ਹਾਂਜੀ।
ਧਮਾਕੇ ਦੀ ਕੋਈ ਆਵਾਜ਼ ਤੇ ਨਹੀਂ ਆਈ?
ਮੈਨੂੰ ਤਾਂ ਕੁਝ ਨਹੀਂ, ਮੈਂ ਤਾਂ ਸੁੱਤਾ ਹੋਇਆ ਸੀ ਸਰ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਾ? ਕਿੰਨੇ ਕੁ ਬੰਦੇ ਆਏ ਸੀ, ਕਿੰਨੇ ਵਜੇ ਆਏ ਨੇ?
ਇਹ ਇਹ ਮੈਂ ਦੇਖੋ ਜੀ, ਕੋਈ ਦੇਖੋ ਹੁਣ ਪੰਜਾਬ ਪੁਲਿਸ ਦੇ ਹੱਥ 'ਚ ਮੁੱਦਾ ਆ। ਮੈਂ ਨਹੀਂ ਚਾਹੁੰਦਾ ਕਿ ਮੈਂ ਕੋਈ ਐਸਾ ਬਿਆਨ ਦੇਵਾਂ ਜਿਹਦੇ ਨਾਲ ਕੇਸ ਵਿੱਚ ਕੋਈ ਖਰਾਬ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਮੈਨੂੰ ਦਸ ਕੁ ਵਜੇ ਦੇ ਕਰੀਬ ਪਤਾ ਲੱਗਾ ਜੀ, ਦਸ ਕੁ ਵਜੇ।
ਸਵੇਰੇ।
ਤੁਸੀਂ ਪੁਲਿਸ ਨੂੰ ਸੂਚਨਾ ਕਿੰਨੇ ਵਜੇ ਦਿੱਤੀ?
ਬਸ ਉਸੇ ਟਾਈਮ ਜਦੋਂ ਮੈਨੂੰ ਪਤਾ ਲੱਗਾ, ਨਾਲ ਹੀ ਮੈਂ ਪੁਲਿਸ ਨੂੰ ਫੋਨ ਲਾਇਆ ਜੀ। Thank you ਆ ਪੰਜਾਬ ਪੁਲਿਸ ਦਾ, ਤੁਸੀਂ ਦੇਖ ਹੀ ਲਓ ਜੀ, ਵੱਡੇ ਵੱਡੇ ਅਫਸਰ ਵੀ ਆਏ ਨੇ ਜੀ ਸਾਰੇ ਇੱਥੇ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ। Thank you ਆ।
ਲਓ ਜੀ ਸਰ। ਸੁਨੀਲ ਭਾਈ, ਮੇਰੇ ਕੋਲ ਲੈ ਲਿਓ ਯਾਰ।
ਕੋਈ ਗੱਲ ਨਹੀਂ।
ਕਰੀਏ ਜੀ।
ਹਾਂਜੀ ਸਰ, ਰੋਲ।
ਹਾਂਜੀ,
ਜੀ ਸਰ, ਜਿਹੜੇ ਅੱਜ ਗ੍ਰਨੇਡ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈਗਾ, ਇੱਥੇ ਗ੍ਰਨੇਡ ਮਿਲਿਆ ਔਰ ਇੱਕ ਵੀਡੀਓ ਵੀ ਵਾਰੀ- ਜਾਰੀ ਕੀਤੀ ਗਈ ਹੈ ਕਿ ਅ, ਸਜਾਦ ਭੱਟੀ ਵੱਲੋਂ ਕਿ ਗ੍ਰਨੇਡ ਹਮਲਾ ਕਰਵਾਇਆ ਗਿਆ ਸੀ। ਕੀ ਪੂਰਾ ਮਾਮਲਾ ਦਾ?
ਅੱਜ ਜਿਹੜੀ ਸਾਨੂੰ ਇੰਟੀਮੇਸ਼ਨ ਹੋਈ ਕਿ ਰਾਏਪੁਰ ਰਸੂਲਪੁਰ ਇੱਕ ਡਾਕਟਰ ਰੋਜਰ ਸੰਧੂ ਦੇ ਨਾਂ ਤੇ ਕੋਈ ਇਨਫਲੂਐਂਸਰ ਹੈ ਵੀ ਉਹਦੇ ਘਰ ਜਿਹੜਾ ਹਰਲਿੰਗ ਹੋਈ ਹੈ, ਉਸ ਦੇ ਸੰਬੰਧ ਵਿੱਚ ਜਦੋਂ ਅਸੀਂ ਇੱਥੇ ਮੌਕੇ ਤੇ ਰਸ਼ ਕੀਤਾ ਤੇ ਉਹਨਾਂ ਗੱਲਬਾਤ ਕੀਤੀ, ਵੇਖਿਆ ਤੇ ਉਸ ਜਗ੍ਹਾ ਤੇ ਵਾਕਈ ਥੋੜਾ ਕੋਈ ਉਸ ਟਾਈਪ ਦੀ ਕੋਈ ਸ਼ੱਕੀ ਚੀਜ਼ ਸੀਗੀ, ਜਿਹੜੀ ਕਿ ਕੋਈ ਲੋਹਾ ਟਾਈਪ ਸੀਗੀ।
ਤੋ ਅਸੀਂ ਜਿਹੜਾ ਆਪਣੀ ਆਪਣੀ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਜਿਹੜਾ ਉਹਨੂੰ ਜਿਹੜਾ ਪਿਕ ਕਰ ਲਿਆ ਵਾ, ਉਹ ਉਹਨੂੰ ਚੈੱਕ ਕਰਨਗੇ ਵੀ ਕੀ ਹੈ।
ਹੂੰ
ਸੋ ਇਹ ਸਾਰਾ ਜਿਹੜਾ ਮੀਡੀਆ ਤੇ ਜਿਹੜਾ ਜੋ ਵਾਇਰਲ ਹੋ ਰਿਹਾ, ਇੱਕ ਕਿਸਮ ਦਾ ਇੱਕ ਜਿਹੜੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਮੁਹਿੰਮ ਨੂੰ ਜਿਹੜਾ ਬਹੁਤ ਸਕਸੈਸਫੁਲੀ ਜਿਹੜਾ ਕੀਤਾ ਜਾ ਰਿਹਾ, ਉਹਦੇ ਵਿੱਚ ਜਿਹੜੀਆਂ ਏਜੰਸੀਆਂ ਅਬਰੋਡ ਬੈਠੀਆਂ, ਉਹ ਸਾਡੀ ਜਿਹੜੀ ਇਸ ਮੂਵਮੈਂਟ ਨੂੰ ਜਿਹੜਾ ਅਸੀਂ ਕੰਪੇਨ ਚਲਾਈ, ਉਹਨੂੰ ਕਰਟੇਲ ਕਰਨਾ ਚਾਹੁੰਦੀਆਂ ਵਾ। ਸੋ ਜਿਹੜਾ ਇਸੇ ਮਨਸ਼ਾ ਦੇ ਨਾਲ ਹੀ ਉਹ ਬੁਖਲਾਹਟ ਵਿੱਚ ਆ ਕੇ ਜਿਹੜਾ ਉਹਨਾਂ ਨੇ ਕੀਤਾ ਵਾ, ਅਦਰਵਾਈਜ਼ ਜਿਹੜਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਗੀ। ਇਹਦੇ ਵਿੱਚ ਕਿਸੇ ਨੂੰ ਵੀ ਜਿਹੜਾ ਆਪਣੀ ਇਸ ਤਰ੍ਹਾਂ ਦੀਆਂ ਜਿਹੜੀਆਂ ਡਿਜ਼ਾਈਨ ਦੇ ਵਿੱਚ ਜਿਹੜਾ ਉਹ ਸਫਲ ਨਹੀਂ ਹੋਣ ਦੇਵਾਂਗੇ। ਪੰਜਾਬ ਪੁਲਿਸ ਨੇ, ਤੁਸੀਂ ਪਿੱਛੇ ਤੋਂ ਲੈ ਕੇ ਹੁਣ ਤੱਕ ਵੇਖ ਲਓ, ਜਿੰਨੇ ਵੀ ਕੋਈ ਇਦਾਂ ਦੇ ਕੋਈ ਬੰਦਿਆਂ ਨੇ ਕੋਈ ਹਰਕਤਾਂ ਕੀਤੀਆਂ, ਉਹਦੇ ਵਿੱਚ ਬੰਦੇ ਵੀ ਫੜੇ ਗਏ, ਸਾਰੇ ਗਰੁੱਪ ਦੇ ਗਰੁੱਪ ਬਸਟ ਹੋਏ ਆ।
ਸਰ, ਅੰਮ੍ਰਿਤਸਰ ਤੇ ਵੀ ਕੱਲ ਸੀਗਾ ਜੀ, ਅੱਜ ਵੀ।
ਸੋ ਉੱਥੇ ਵੀ ਆਇਆ, ਹੋਰ ਵੀ ਆ, ਇੱਕ ਟਾਈਪ ਦੇ ਸਾਰੇ ਕਰ ਰਹੇ ਆ ਕੋਈ।
ਹੂੰ
ਸੀਸੀਟੀਵੀ 'ਚ ਵੀ ਸਰ ਇੱਕ ਵੀਡੀਓ ਵੀ ਜਾਰੀ ਉਹਦੇ ਕੀਤੀ ਗਈ ਸਿੱਟਦੇ ਹੋਏ ਦੀ, ਕੋਈ ਸੀਸੀਟੀਵੀ ਆਈ ਹੈ? ਕਿੰਨੇ ਬੰਦੇ ਆਏ ਸੀ ਟੋਟਲ?
ਵੇਖੋ ਵੇਖੋ ਸੀਸੀਟੀਵੀ ਉਹ ਅਸੀਂ ਸਾਰਾ ਜਿਹੜਾ ਹੁਣ ਜਿੱਥੇ ਮੌਕੇ ਤੇ ਆ ਕੇ ਵੇਖੇ, ਅਸੀਂ ਸੀਸੀਟੀਵੀ ਫੁਟੇਜ ਵੇਖਾਂਗੇ ਉਹਦੀ, ਉਹਦੇ 'ਚ ਵੇਖ ਕੇ ਫਿਰ ਇਹਦੇ ਵਿੱਚ ਜੇ ਕੋਈ ਨਵਾਂ ਅਪਡੇਟ ਆਇਆ ਤਾਂ ਫਿਰ ਆਪਾਂ ਤੁਹਾਨੂੰ ਅਪਡੇਟ ਕਰਾਂਗੇ।
ਸਰ ਜਿਹੜੀ
ਪਤਾ ਲੱਗਾ ਕਿੰਨੇ ਬੰਦੇ ਸੀਗੇ ਉਹ?
ਬੰਦਾ ਹਾਲ ਦੀ ਘੜੀ ਤੇ ਸਿਰਫ ਉਹਦਾ ਕੋਈ ਫੇਸ ਨਹੀਂ, ਉਹ ਉੱਤੇ ਦੱਸ ਹੀ ਰਿਹਾ ਜਿਹੜਾ ਆਪਣਾ, ਜਾਂ ਉਹ ਜਿਹੜਾ ਅਖਤ ਅਖਤ ਉਹ ਬੋਲ ਰਿਹਾ ਜਿਹੜਾ ਸ਼ਹਿਜ਼ਾਦ।
ਗੈਂਗਸਟਰ ਸ਼ਹਿਜ਼ਾਦ।
ਅਦਰ ਇਸ ਤੋਂ ਬਾਅਦ ਹੁਣ ਆਪਾਂ ਜਿਹੜਾ ਸੋਸ਼ਲ ਮੀਡੀਆ ਤੇ ਸਾਰਾ ਜਿਹੜਾ ਇਹਦੇ ਨਾਲ ਵੀ ਗੱਲ ਕੀਤੀ ਆਪਣੇ ਮੁੰਡੇ ਨਾਲ ਜਿਹਦੇ ਜਿਹਦੇ ਘਰ ਹੈ, ਉਹ ਫਿਰ ਆਪਾਂ ਇਹਨੂੰ ਡਿਟੇਲ 'ਚ ਜਾ ਕੇ ਵੈਰੀਫਾਈ ਕਰਾਂਗੇ।
ਇਹਦੇ ਵੱਲੋਂ ਕੋਈ ਟਿੱਪਣੀ ਵਗੈਰਾ ਕੀਤੀ ਗਈ ਸੀ ਉਹਦੇ ਵੱਲੋਂ ਕਿਹਾ ਗਿਆ
ਵੇਖੋ, ਇਹਦੇ ਵੱਲੋਂ ਜਿਹੜਾ ਉਹ ਮੀਡੀਆ 'ਚ ਕਹਿ ਰਿਹਾ ਵੀ ਸਾਡੇ ਸਾਡੇ ਧਰਮ ਦੇ ਖਿਲਾਫ ਕੋਈ ਟਿੱਪਣੀਆਂ ਕਰਦਾ, ਉੱਦਾਂ ਦੀ ਇਹਨਾਂ ਗੱਲਬਾਤ ਕੀਤੀ ਕੋਈ ਹੈ ਨਹੀਂ ਇਹਦਾ।
ਹੂੰ
ਬੇਸਿਕਲੀ ਇਹ YouTube influencer ਹੈ, ਇਹ ਲਾਈਵ ਸਟ੍ਰੀਮਿੰਗ ਕਰਦਾ।
ਜੀ?
ਲਾਈਵ ਸਟ੍ਰੀਮਿੰਗ ਦੇ ਵਿੱਚ ਉਹਨਾਂ ਨੂੰ ਡਾਊਟ ਹੈ ਵੀ ਕਿਸੇ ਨੇ ਕੋਈ ਕਰਤੀ, ਲੇਕਿਨ ਇਹਦੇ ਵੱਲੋਂ ਪਰਸਨਲੀ ਕੋਈ ਕਮੈਂਟ ਨਹੀਂ ਕੀਤਾ ਗਿਆ।
ਮਤਲਬ ਇੱਕ ਚੀਜ਼ ਕਨਫਰਮ ਕਰ, ਜਿਹੜੀ ਆ ਉਹ ਪਾਕਿਸਤਾਨ ਜਿਹੜਾ ਵੀਡੀਓ ਪਾਈ ਸੀਗੀ ਉਹਦੇ ਵੱਲੋਂ, ਉਹ ਮਤਲਬ ਉਹੀ ਸਾਰਾ ਉਹੀ ਮਾਮਲਾ ਹੈ, ਮਤਲਬ ਉਹੀ ਵੀਡੀਓ ਨੇ ਕਨਫਰਮ ਕਰ ਲਿਆ ਤੁਸੀਂ ਅੱਜ ਜਗ੍ਹਾ ਉਹੀ ਹੈ ਤੇ ਸਾਰਾ ਕੁਝ
ਹਾਂ
ਜੋ ਵੀਡੀਓ ਉਹਨੇ
ਇਹ ਚੀਜ਼ ਹੈ।
ਹਾਂ ਉਹ ਹਾਂ ਉਹ ਜਗ੍ਹਾ ਜਗ੍ਹਾ ਹੀ ਹੈ, ਜਗ੍ਹਾ ਹੈ
ਹਾਂ, ਮਤਲਬ ਕਿ ਉਹ ਜਿਹੜਾ ਅਟੈਕ ਕਰਾਇਆ ਗਿਆ ਸੀ ਉਹਦੇ ਵੱਲੋਂ ਜਿਹੜਾ ਹੈਗਾ ਸੀ ਪੂਰਾ ਉਹੀ ਹੈ।
ਉਹੀ, ਹਾਂ ਇਹੀ ਹੈ।
ਤੇ ਹੁਣ ਹਲੇ ਉਹਨੂੰ ਬੰਬ ਡਿਸਪੋਜ਼ ਲੈ ਗਈ ਟੀਮ।
ਹਾਂ, ਉਹ ਆਈ ਉਹ ਆਈ ਆਪਣਾ ਕੰਮ ਕਰੀ ਜਾਂਦੀ ਹੈ।
ਸਰ, ਉਹਦਾ ਵਿੱਚ ਉਹ ਕਿਹਾ ਕਿ ਇਹਦੇ ਨਾਲ ਨਾਲ ਕੁਝ ਹੋਰ ਬੰਦੇ ਵੀ ਹੈਗੇ ਆ, ਉਹਨਾਂ ਦੇ ਵੀ ਉਹ ਸਾਰਾ ਕੁਝ ਤੁਸੀਂ ਆਪਣੇ
ਵੇਖੋ ਇਹਦੇ ਹਾਂ ਵੇਖੋ, ਇਹਦੇ ਵਿੱਚ ਜੋ ਵੀ ਉਹ ਬੰਦੇ ਕਹਿ ਰਿਹਾ ਨਾ, ਉਹਨੂੰ ਜੋ ਕਹਿ ਰਿਹਾ ਜੋ ਕਹਿ ਰਿਹਾ ਉਹਨੂੰ ਆਪਾਂ ਤਸਦੀਕ ਕਰਾਂਗੇ।
ਹੂੰ ਜੀ
ਤਸਦੀਕ ਕਰਕੇ ਫਿਰ ਆਪਾਂ ਉਹਦੇ ਅਕੋਰਡਿੰਗਲੀ ਅਸੀਂ ਐਫ ਆਈ ਆਰ ਦਰਜ ਕਰਕੇ।
ਇਹ ਕਿੰਨੇ ਕੁ ਵਜੇ ਦੀ ਘਟਨਾ, ਕਿੰਨੇ ਵਜੇ ਸੱਟਿਆ ਗਿਆ?
ਇਹ ਕੋਈ ਰਾਤ ਦੀ ਹੈ, ਲੇਕਿਨ ਸਾਨੂੰ ਮਾਰਨਿੰਗ ਪਤਾ ਲੱਗਾ।
ਠੀਕ ਹੈ, ਠੀਕ ਹੈ ਸਰ, ਠੀਕ ਹੈ।
ਠੀਕ ਹੈ ਸਰ, ਇਹ ਦੱਸ ਦਿਓ ਕਿ ਇਹ ਜਿਹੜਾ ਆਪਣੀ ਉਹ ਚੀਜ਼ ਸੀ, ਤੁਸੀਂ ਜੋ ਚੀਜ਼ ਰਿਕਵਰ ਕੀਤੀ ਹੈ, ਚਾਹੇ ਉਹ ਬੰਬ ਗੈਰ ਉਹਨਾਂ ਨੇ ਬੰਬ ਦਾ ਕੀਤਾ, ਪਰ ਤੁਸੀਂ ਜੋ ਵੀ ਕੀਤਾ ਸਿੰਗਲ ਸੀਗਾ, ਕਿੰਨੇ ਆਪਣੇ ਉਹ ਉਹਦੀ
Thank you. ਨਹੀਂ, ਐਕਚੁਅਲੀ ਉਹ ਕਹਿ ਵੇਖੋ, ਉਹ ਕਹਿ ਰਹੇ ਆ ਨਾ, ਉਸ ਟਾਈਪ ਦੀ ਇੱਕ ਇੱਕ ਸਾਨੂੰ ਮੈਟਰ ਮੈਟਲ ਮਿਲਿਆ ਵਾ।
ਹੂੰ
ਪੀਸ ਇੱਕ ਹੈ, ਕਿੰਨੇ
ਹਾਂ, ਇੱਕ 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 ਪੀਸ ਹੈ
ਇੱਕ ਪੀਸ ਇੱਕ ਹੈ।
ਇੱਕ?
ਹੂੰ
ਮੈਟਲ ਮਿਲਿਆ, ਉਹ ਵੀ ਆਪਾਂ ਸਰਟਨ ਨਹੀਂ ਕਰਦੇ ਕੀ ਹੈ ਉਹ।
ਹੂੰ
ਉਹਦਾ ਜਦੋਂ ਉਹਦਾ ਐਗਜ਼ਾਮੀਨੇਸ਼ਨ ਹੋਊਗੀ, ਫਿਰ ਉਹ ਦੱਸਣਗੇ।
ਐਗਜ਼ੈਕਟਲੀ ਕਿਹੜੀ ਜਗ੍ਹਾ ਤੇ ਸੀਗਾ ਆਪਣੇ?
ਉਹਨਾਂ ਦੇ ਜਿਹੜਾ ਸੈਕੰਡ ਫਲੋਰ ਆ, ਉਹਦੇ ਜਿਹੜਾ ਬਾਲਕਨੀ ਦੇ ਵਿੱਚ ਸੀਗਾ।
ਹੂੰ ਤੇ ਉਹ ਐਜ਼ it is ਮਿਲਿਆ, ਮਤਲਬ ਕਿ ਉਹ ਉਹ ਹੋਇਆ ਨਹੀਂ ਬਲਾਸਟ ਜਾਂ?
ਠੀਕ ਹੈ ਸਰ।
ਹਾਂ ਹਾਂ।